ਮੰਨ ਲਓ ਅਸੀਂ ਸਾਈਕਲ ਦੇ ਉੱਪਰ ਜਾਣ ਡੇ ਹਾਂ ਅਤੇ ਸਾਈਕਲ ਦੇ ਉੱਤੇ ਸਿੱਧਾ ਰਸਤਾ ਵਾ ਅਤੇ ਉਹਦੇ ਉੱਤੇ ਉਹਦੇ ਉੱਪਰ ਅਸੀਂ ਸਾਈਕਲ ਚਲਾਉਂਦੇ ਹੀ ਜਾਣ ਡੇ ਹਾਂ ਸਿੱਧੇ ਰਸਤੇ ਦੇ ਉੱਪਰ। ਹੁਣ ਮੰਨ ਲਓ ਸਾਈਕਲ ਜੇ ਅਸੀਂ ਰੋਕ ਲਈਏ, ਅੱਗੇ ਨਾ ਤੁਰੀਏ, ਅਤੇ ਜਿਸ ਥਾਂ 'ਤੇ ਉੱਤੇ ਅਸੀਂ ਪਹੁੰਚਣਾ ਉੱਥੇ ਤਾਂ ਅਸੀਂ ਪਹੁੰਚਣਾ ਨਹੀਂ, ਫਿਰ ਤਾਂ ਉੱਥੇ ਰੁਕੇ ਰਵਾਂਗੇ। ਅਤੇ ਜੇ ਅਸੀਂ ਸਾਈਕਲ ਨੂੰ ਚਲਾਵਾਂਗੇ, ਜਿੰਨੀ ਜ਼ਿਆਦਾ ਤੇਜ਼ ਚਲਾਵਾਂਗੇ, ਠੀਕ ਹੈ, ਜਿੰਨੀ ਜ਼ਿਆਦਾ ਛੇਤੀ ਉੱਥੋਂ ਤੁਰ ਪਾਂਗੇ, ਉਨੀ ਜ਼ਿਆਦਾ ਜਿਸ ਥਾਂ 'ਤੇ ਪਹੁੰਚਣਾ ਉੱਥੇ ਪਹੁੰਚ ਜਾਂਗੇ। ਅਤੇ ਇਸ ਨੂੰ ਕਿਵੇਂ ਸਮਝਦੇ ਹਾਂ? ਇਸ ਨੂੰ ਚੇਤਨਾ ਦੇ ਹਿਸਾਬ ਨਾਲ ਸਮਝਦੇ ਹਾਂ। ਜੇ ਅਸੀਂ ਕੁਝ ਵੀ ਨਹੀਂ ਕਰਨ ਡੇ, ਰੁਕੇ ਪਏ ਹਾਂ, ਇਹਦਾ ਮਤਲਬ ਅਸੀਂ ਕਿਸੇ ਦੀ ਉਡੀਕ ਕਰਦੇ ਪਏ ਹਾਂ, ਕੋਈ ਸਾਨੂੰ ਬਚਾਊਗਾ, ਕੋਈ ਧਰਮ ਗੁਰੂ ਆਊਗਾ, ਕੋਈ ਬਾਹਰੋਂ ਕੋਈ ਕਰੂਗਾ, ਦੇਸ਼ ਦਾ ਪ੍ਰਧਾਨ ਮੰਤਰੀ ਕਰੂਗਾ, ਬਾਹਰੋਂ ਕੁਝ ਹੋਊਗਾ। ਉਹ ਕੀ ਆ? ਅਸੀਂ ਰੁਕੇ ਪਏ ਹਾਂ, ਪਰ ਅਸੀਂ ਅੱਗੇ ਜਾਣਾ, ਅਸੀਂ ਤੁਰ ਨਹੀਂ ਡੇ, ਉਹ ਹੀ ਰੁਕ ਗਏ ਹਾਂ। ਜੇ ਅਸੀਂ ਸਾਈਕਲ ਚਲਾਉਣ ਡੇ ਹਾਂ, ਜਿਹੜੇ ਚਲਾਉਣ ਡੇ ਹਾਂ ਉਹ ਕੀ ਆ? ਧਿਆਨ। ਜਿੰਨਾ ਜ਼ਿਆਦਾ ਅਸੀਂ ਧਿਆਨ ਕਰਾਂਗੇ, ਉਨੀ ਜ਼ਿਆਦਾ ਚੇਤਨਾ ਦੇ ਪੱਧਰ ਅਸੀਂ ਵਧਾਵਾਂਗੇ, ਉਨਾ ਜ਼ਿਆਦਾ ਅੱਗੇ ਜਾਵਾਂਗੇ। ਧਿਆਨ ਤੋਂ ਬਗੈਰ ਹੀ ਹੋਰ ਬਹੁਤ ਸਾਰੇ ਰਸਤੇ ਜਿਨ੍ਹਾਂ ਨਾਲ ਆਪਣਾ ਚੇਤਨਾ ਵਧਾ ਸਕਦੇ ਹਾਂ। ਹੁਣ ਮੰਨ ਲਓ ਕੀ ਹੋਣ ਡਿਆ ਵੀ ਮਗਰੋਂ ਜਿਹੜਾ ਵਾ ਹਵਾ ਦਾ ਝੋਕਾ ਬਹੁਤ ਜ਼ਿਆਦਾ ਤੇਜ਼ ਵੱਜਦਾ ਪਿਆ ਜਦੋਂ ਅਸੀਂ ਸਾਈਕਲ ਚਲਾਉਣ ਡੇ ਹਾਂ, ਜਿਹਦੇ ਕਰਕੇ ਤੇਜ਼ ਆ ਹੋਰ ਜ਼ਿਆਦਾ ਤੇਜ਼ ਹੋਈ ਜਾਣ ਡਿਆ ਸਾਈਕਲ, ਕਿਉਂਕਿ ਸਾਨੂੰ ਉਨੀ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ। ਮੰਨ ਲਓ ਮਗਰੋਂ ਕੋਈ ਹਵਾ ਬਹੁਤ ਜ਼ਿਆਦਾ ਤੇਜ਼ ਵੱਜਣ ਡਿਆ ਪਈ ਸਾਨੂੰ ਸਾਈਕਲ ਚਲਾਉਂਦੇ, ਅਤੇ ਉਹ ਤੇਜ਼ ਸਾਈਕਲ ਹੋਰ ਜ਼ਿਆਦਾ ਤੇਜ਼ ਹੋ ਜਾਣਾ। ਅਤੇ ਉਹ ਉਹ ਕੀ ਆ? ਉਹ ਕੀ ਆ? ਸੋਲਰ ਫਲੇਅਰ। ਜਿਹੜੇ ਸੋਲਰ ਫਲੇਅਰ ਆਉਣ ਡੀਆਂ ਵਾ ਸਾਡੀ ਚੇਤਨਾ ਦਾ ਪੱਧਰ ਜਿਹੜਾ ਉੱਚਾ ਕਰਨ ਦੇ ਲਈ, ਅੰਦਰੋਂ ਗੰਦ ਸਾਡੇ ਬਾਹਰ ਕੱਢਣ ਦੇ ਲਈ ਅਤੇ ਆਪਣੇ ਆਉਣ ਵਾਲੇ ਸਮੇਂ ਦੇ ਲਈ ਤਿਆਰ ਹੋਣ ਦੇ ਲਈ ਉਹ ਸੋਲਰ ਫਲੇਅਰ ਆਉਣ ਡੀਆਂ। ਹੁਣ ਮੰਨ ਲਓ ਜਿਹੜੀ ਹਵਾ ਮਗਰੋਂ ਆਉਂਦੀ ਉਹ ਵੱਧਦੀ ਜਾਏ, ਵੱਧਦੀ ਜਾਏ, ਵੱਧਦੀ ਹੀ ਜਾਏ। ਅਸੀਂ ਤਾਂ ਆਪਣਾ ਧਿਆਨ ਜਿਹੜਾ ਕਰਨ ਡੇ ਉਹਦੇ ਨਾਲ ਚੇਤਨਾ ਪੱਧਰ 'ਤੇ ਉਹ ਵਧ ਨਹੀਂ ਡਿਆ ਵਾ, ਪਰ ਮਗਰੋਂ ਜਿਹੜਾ ਸੋਲਰ ਫਲੇਅਰ ਆਉਣ ਡਿਆ ਉਹ ਇੰਨਾ ਜ਼ਿਆਦਾ ਵਧੀ ਜਾਏ, ਵਧੀ ਜਾਏ ਵੀ ਸਾਡਾ ਜਿਹੜੀ ਸਾਈਕਲ ਦੀ ਸਪੀਡ ਆ ਤਿੰਨ ਸੌ, ਚਾਰ ਸੌ, ਪੰਜ ਸੌ ਇਹ ਤਾਂ ਵੱਧਦੀ ਹੀ ਜਾਏ। ਇਹ ਆ ਸੋਲਰ ਫਲੇਅਰ। ਇਹਦੇ ਕਰਕੇ ਇਸ ਸਮੇਂ ਦੇ ਉੱਪਰ ਸਾਨੂੰ ਬਹੁਤ ਹੀ ਜ਼ਿਆਦਾ ਸੀਰੀਅਸ ਹੋ ਕੇ ਆਪਣੇ ਆਪ 'ਤੇ ਕੰਮ ਕਰਨ ਦੀ ਲੋੜ ਹੈ। ਸਾਨੂੰ ਹੋਣ ਦੇ ਅੰਦਰ ਰਹਿਣਾ ਪੈਣਾ ਵਾ ਅਤੇ ਜੋ ਹੋਣ ਡਿਆ ਉਹਨੂੰ ਹੋਣ ਦੇਣਾ ਪੈਣਾ ਵਾ। ਇਹ ਤਾਂ ਸਭ ਕੁਝ। ਜੇ ਰੁਕੇ ਹਾਂ, ਅਸੀਂ ਕਿਤੇ ਨਹੀਂ ਪਹੁੰਚਣ ਡੇ। ਸਾਈਕਲ ਜਿਹੜਾ ਚਲਾਉਣ ਡੇ, ਕਿੰਨੀ ਛੇਤੀ ਤੁਰ ਪਏ, ਕਿੰਨੀ ਜ਼ਿਆਦਾ ਤੇਜ਼ ਚੱਲਾਂਗੇ, ਉਹ ਆ ਧਿਆਨ, ਜਾਂ ਕੋਈ ਹੋਰ ਧਿਆਨ ਦੀ ਵਿਧੀ ਜਾਂ ਹੋਰ ਕੁਝ ਵੀ ਹੋ ਸਕਦਾ ਜਿਹਦੇ ਨਾਲ ਚੇਤਨਾ ਦਾ ਪੱਧਰ ਵੱਧਦਾ ਵਾ। ਅਤੇ ਇਹ ਤੋਂ ਬਗੈਰ ਜਿਹੜੇ ਮਗਰੋਂ ਹਵਾ ਵੱਜਣ ਡਈ ਆ ਉਹ ਕੀ ਆ? ਸੋਲਰ ਫਲੇਅਰ। ਇਹ ਤਾਂ ਚੱਲਣ ਡਿਆ।